ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਡੇ ਨਾਲ ਜੋ ਵਿਚਾਰ ਕਰਨੀ ਹੈ, ਉਸ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਏ ਕਿ ਗੁਰੂ ਜੀ ਦੀ ਬਾਣੀ ਕਿਸ ਪ੍ਰਕਾਰ ਔਖੇ ਵੇਲੇ ਸਹਾਈ ਹੁੰਦੀ ਏ। ਸੰਗਤ ਜੀ, ਇਹ ਗੱਲ ਉਸ ਵੇਲੇ ਦੀ ਹੈ ਜਦੋਂ ਇੱਕ ਗੁਰਸਿੱਖ ਅਸਾਮ ਤੋਂ ਪੰਜਾਬ ਜ਼ਿਲ੍ਹੇ ਦੇ ਜਲੰਧਰ ਸ਼ਹਿਰ ਉਤਰੇ ਤੇ ਉੱਥੋਂ ਉਹਨਾਂ ਨੇ ਪਠਾਨਕੋਟ ਰੋਡ ਤੇ ਇੱਕ ਭੋਗਪੁਰ ਨਾਮ ਦੇ ਕਸਬੇ 'ਚ ਜਾਣਾ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਉਹ ਰਾਤ ਨੂੰ 10-11 ਵਜੇ ਸਟੇਸ਼ਨ 'ਤੇ ਉਤਰੇ, ਉਸ ਸਮੇਂ ਸਾਰੇ ਪਾਸੇ ਸਿਰਫ ਤੇ ਸਿਰਫ ਸੰਨਾਟਾ ਹੀ ਸੀ। ਚਾਰੇ ਪਾਸੇ ਸੰਨਾਟਾ ਹੀ ਪਸਰਿਆ ਹੋਇਆ ਸੀ, ਭਾਵ ਕੋਈ ਵੀ ਜੀਆ ਜੰਤ ਨਜ਼ਰੀ ਨਹੀਂ ਸੀ ਪੈਂਦਾ। ਉਹਨਾਂ ਨੇ ਬੁੱਲੋਵਾੜ ਰੋਡ ਤੋਂ ਹੋ ਕੇ ਭੋਗਪੁਰ ਜਾਣਾ ਸੀ ਤੇ ਉਹਨਾਂ ਸਮਿਆਂ ਵਿੱਚ ਉਹ ਸੜਕ ਪੂਰੀ ਤਰ੍ਹਾਂ ਕੱਚੀ ਸੀ ਤੇ ਸੜਕ ਦੇ ਦੋਨੋਂ ਪਾਸਿਆਂ 'ਤੇ ਇੱਕ ਪ੍ਰਕਾਰ ਦਾ ਜੰਗਲ ਹੀ ਪਸਰਿਆ ਹੋਇਆ ਸੀ। ਜੋ ਉਸ ਗੁਰਸਿੱਖ ਨੇ ਵਿਚਾਰਿਆ ਕਿ ਜੇ ਪੈਦਲ ਹੀ ਟੁਰ ਕੇ ਪੈਂਡਾ ਨਿਬੇੜਿਆ ਜਾਏ ਤੇ ਚੰਗੀ ਗੱਲ ਹੈ, ਕਿਉਂਕਿ ਉੱਥੇ ਸਵਾਰੀਆਂ ਢੋਣ ਲਈ ਤਾਂਗਾ ਜਾਂ ਗੱਡੇ ਦਿਨੇ ਹੀ ਮਿਲਦੇ ਸਨ, ਰਾਤ ਨੂੰ ਨਹੀਂ। ਸੋ ਪੈਦਲ ਟੁਰਨ 'ਤੇ ਅੰਮ੍ਰਿਤ ਵੇਲੇ ਤੱਕ ਘਰ ਪਹੁੰਚ ਜਾਵਾਂਗੇ। ਸੋ ਇਹ ਵਿਚਾਰ ਕਰਕੇ ਉਹ ਪੈਦਲ ਹੀ ਟੁਰ ਪਏ। ਪੈਦਲ ਟੁਰਨ ਤੋਂ ਉਪਰੰਤ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਲਿਆ ਤੇ ਜਦੋਂ ਉਹ ਬਹਿਰਾਮ ਨਾਮ ਦੇ ਇੱਕ ਪਿੰਡ ਤੋਂ ਥੋੜ੍ਹਾ ਅੱਗੇ ਨੂੰ ਨਿਕਲੇ ਤੇ ਉਹ ਰਸਤਾ ਅੱਤ ਦਾ ਭਿਆਨਕ ਹੁੰਦਾ ਜਾਵੇ, ਭਾਵ ਜੰਗਲ ਹੋਰ ਵੀ ਜ਼ਿਆਦਾ ਸੰਘਣਾ ਹੁੰਦਾ ਜਾਵੇ ਤੇ ਸੰਨਾਟਾ ਵੀ ਬਹੁਤ ਸੀ। ਜਦੋਂ ਉਹ ਅੱਗੇ ਨੂੰ ਵੱਧਦੇ ਗਏ ਤੇ ਕੀ ਵੇਖਦੇ ਨੇ ਕਿ 8-10 ਲੁਟੇਰੇ ਉਹਨਾਂ ਵੱਲ ਨੂੰ ਘੂਰਦੇ ਪਏ ਨੇ, ਕਿਉਂਕਿ ਉਹ ਗੁਰਸਿੱਖ ਬਾਣੀ ਪੜ੍ਹ ਰਹੇ ਸਨ ਤੇ ਉਹ ਉਸੇ ਹੀ ਤਰ੍ਹਾਂ ਟੁਰਦੇ ਜਾ ਰਹੇ ਸਨ। ਇੱਕਦਮ ਉਹਨਾਂ ਲੁਟੇਰਿਆਂ ਨੇ ਭਾਈ ਸਾਹਿਬ 'ਤੇ ਹਮਲਾ ਕਰ ਦਿੱਤਾ ਤੇ ਇੱਕ ਹੱਟੇ ਕੱਟੇ ਲੁਟੇਰੇ ਨੇ ਗੁਰਸਿੱਖ ਨੂੰ ਦਬੋਚ ਲਿਆ ਤੇ ਬੜੇ ਹੀ ਉਗਰਤਾ ਭਰੇ ਭਾਵ ਵਿੱਚ ਆਖਣ ਲੱਗਾ, ਕਿੱਥੇ ਜਾਣਾ ਈ? ਉਦੋਂ ਗੁਰਸਿੱਖ ਦੇ ਮੂੰਹ ਵਿੱਚ ਇਹ ਵਾਲੀ ਤੁਕ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼, ਚੱਲ ਰਹੀ ਸੀ। ਰੱਬ ਦੀ ਨੇਤ, ਇਹ ਤੁਕ ਘਬਰਾਹਟ ਤੇ ਡਰ ਕਰਕੇ ਇੰਨੀ ਉੱਚੀ ਮੂੰਹੋਂ ਵਿੱਚੋਂ ਨਿਕਲੀ ਕਿ ਸਾਰੇ ਪਾਸੇ ਜਗਦੀਸ਼ ਜਗਦੀਸ਼ ਆਵਾਜ਼ ਗੂੰਜ ਗਈ। ਇਹ ਸੁਣਦਿਆਂ ਹੀ ਲੁਟੇਰੇ ਇੱਕਦਮ ਸਹਿਮ ਗਏ ਤੇ ਪਿੱਛੇ ਨੂੰ ਹਟ ਕੇ ਤੇ ਭੱਜ ਗਏ। ਉਹ ਜਪੁਜੀ ਸਾਹਿਬ ਦਾ ਪਾਠ ਜਪਦੇ ਜਪਦੇ ਆਪਣੇ ਘਰ ਤੱਕ ਪਹੁੰਚ ਗਏ। ਕੁਝ ਦਿਨ ਘਰ ਰਹਿ ਕੇ ਦੁਬਾਰਾ ਫਿਰ ਭੋਗਪੁਰ ਕਿਸੇ ਕਾਰਨ ਕਰਕੇ ਜਾਣਾ ਪਿਆ। ਪਰ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਬਹੁਤ ਹੀ vichar ਆਵੇ ਕਿ ਆਖਰ ਇਹ ਘਟਨਾ ਕੀ ਵਾਪਰੀ ਹੈ ਕਿ ਉਹਨਾਂ ਨੇ ਪਹਿਲਾਂ ਮੈਨੂੰ ਐਵੇਂ ਦਬੋਚ ਕੇ ਤੇ ਫਿਰ ਛੱਡ ਦਿੱਤਾ, ਕੀ ਕਾਰਨ ਹੋਇਆ। ਜਦੋਂ ਭੋਗਪੁਰ ਦੁਬਾਰਾ ਜਾਣ ਵਾਸਤੇ ਤਾਂਗੇ ਉੱਪਰ ਬੈਠ ਕੇ ਉਸੇ ਹੀ ਜਗ੍ਹਾ ਨੂੰ ਬੜੀ ਗੰਭੀਰਤਾ ਦੇ ਨਾਲ ਵੇਖਦੇ ਨੇ ਜਿੱਥੇ ਇਹ ਘਟਨਾ ਵਾਪਰੀ ਸੀ, ਤੇ ਉਸ ਜਗ੍ਹਾ ਨੂੰ ਬੜੇ ਧਿਆਨ ਨਾਲ ਤੱਕਦੇ ਹੋਇਆਂ ਨੂੰ ਵੇਖ ਕੇ ਤਾਂਗੇ ਵਾਲੇ ਨੇ ਪੁੱਛਿਆ ਕਿ ਸਰਦਾਰ ਜੀ, ਕੀ ਤੱਕਦੇ ਹੋ? ਤੇ ਉਹਨਾਂ ਨੇ ਅਚਨਚੇਤ ਹੀ ਬੋਲਿਆ ਕਿ ਇਹ ਧਰਤੀ ਬੜੀ ਭਾਗਾਂ ਵਾਲੀ ਹੈ। ਤਾਂਗੇ ਵਾਲਾ ਆਖਣ ਲੱਗਾ, ਭਾਗਾਂ ਵਾਲੀ ਹੋਵੇ ਕਿਉਂ ਨਾ, ਉਹ ਵੇਖੋ ਸਰਦਾਰ ਜੀ, ਉਹ ਸਾਹਮਣੇ ਜਗਦੀਸ਼ ਲੰਬਰਦਾਰ ਦਾ ਖੂਹ ਹੈ। ਜਦੋਂ ਗੁਰਸਿੱਖ ਇਹ ਸੁਣਿਆ ਤੇ ਉਹਨਾਂ ਪੁੱਛਿਆ ਕਿ ਮੈਂ ਤੇਰੀ ਗੱਲ ਸਮਝਿਆ ਨਹੀਂ। ਤੇ ਤਾਂਗੇ ਵਾਲੇ ਨੇ ਦੱਸਿਆ ਕਿ ਜਗਦੀਸ਼ ਲੰਬਰਦਾਰ ਬੜਾ ਹੀ ਦਲੇਰ ਹੈ ਤੇ ਗਰੀਬਾਂ ਦਾ ਬੜਾ ਹਿਮਾਇਤੀ ਹੈ। ਇਹਦੇ ਹੀ ਸਿਰ ਤੇ ਇਸ ਇਲਾਕੇ 'ਚ ਬਿਨਾਂ ਕਿਸੇ ਡਰ ਦੇ ਤਾਂਗੇ ਚੱਲਦੇ ਨੇ। ਇਸ ਗੱਲ ਦੇ ਸੁਣਨ ਤੇ ਗੁਰਸਿੱਖ ਨੂੰ ਸਾਰੀ ਘਟਨਾ ਸਮਝ ਆ ਗਈ ਕਿ ਜਦੋਂ ਮੇਰੇ ਤੇ ਲੁਟੇਰਿਆਂ ਨੇ ਹਮਲਾ ਕੀਤਾ ਸੀ ਤੇ ਮੇਰੇ ਮੂੰਹੋਂ ਜਗਦੀਸ਼ ਨਿਕਲਿਆ ਤੇ ਉਹਨਾਂ ਲੁਟੇਰਿਆਂ ਨੇ ਇਹ ਸਮਝਿਆ ਕਿ ਇਹ ਸਿੱਖ ਇੰਨੀ ਰਾਤ ਨੂੰ ਬੇਖੌਫ ਹੋ ਕੇ ਜਾ ਰਿਹਾ ਹੈ, ਹੋਵੇ ਨਾ ਕਿ ਇਹ ਜਗਦੀਸ਼ ਲੰਬਰਦਾਰ ਦਾ ਕੋਈ ਖਾਸ, ਕੋਈ ਕਰੀਬੀ ਰਿਸ਼ਤੇਦਾਰ ਹੈ ਤੇ ਇਸਨੇ ਖੁਦ ਨੂੰ ਖਤਰੇ ਵਿੱਚ ਜਾਣ ਕੇ ਜਗਦੀਸ਼ ਲੰਬਰਦਾਰ ਨੂੰ ਸਹਾਇਤਾ ਲਈ ਪੁਕਾਰਿਆ ਹੈ। ਤੇ ਉਹਨਾਂ ਵਿਚਾਰਿਆ ਕਿ ਲੰਬਰਦਾਰ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਮੇਰੇ ਕਰੀਬੀ ਨਾਲ ਲੁੱਟ ਮਾਰ ਕੀਤੀ ਏ, ਫਿਰ ਸਾਡਾ ਜੋ ਹਾਲ ਲੰਬਰਦਾਰ ਕਰੇਗਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਸੰਗਤ ਜੀ, ਗੁਰਸਿੱਖ ਸੋਚੇ, ਮੈਂ ਤੇ ਕੇਵਲ ਬਾਣੀ ਹੀ ਪੜ੍ਹ ਰਿਹਾ ਸਾਂ। ਵਾਹਿਗੁਰੂ ਜੀ, ਪੂਰੀ ਪੰਕਤੀ ਤੇ ਕਿਤੇ ਰਹਿ ਗਈ। ਪੰਕਤੀ ਦਾ ਕੇਵਲ ਇੱਕ ਸ਼ਬਦ ਹੀ ਜੀਵਨ ਦਾਨ ਦੇ ਗਿਆ। ਜਿਹੜੀ ਬਾਣੀ ਜੀਂਦਿਆਂ ਜੀ ਜੀਵਨ ਦਾਨ ਦੇ ਸਕਦੀ ਏ, ਭਲਾ ਮਰਿਆਂ ਪਿੱਛੋਂ ਸਾਥ ਨਾ ਦੇਵੇਗੀ? ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।